ਜਿੱਥੇ ਗ੍ਰੰਥੀ ਦਾ ਕੇ ਜੀਵਨਾ ਬੜਾ ਔਖਾ ਹੋਇਆ ਹੈ। ਨਾ ਉਹ ਚੰਗਾ ਬੱਚੇ ਪੜ੍ਹਾ ਸਕਦਾ ਕਿਸੇ ਸਕੂਲ ਵਿੱਚ, ਨਾ ਉਹ ਚੰਗੀ ਕੋਈ ਕਾਰ ਲੈ ਸਕਦਾ, ਨਾ ਕੋਈ ਮੋਟਰਸਾਈਕਲ ਲੈ ਸਕਦਾ, ਆਪਣਾ ਗੁਜ਼ਾਰਾ ਕਰਦਾ ਹੈ। ਇਸ ਵਾਸਤੇ ਇਹ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ, ਸ਼੍ਰੋਮਣੀ ਕਮੇਟੀ ਨੂੰ ਵੀ ਗ੍ਰੰਥੀ ਸਿੰਘਾਂ ਵਾਸਤੇ ਕੋਈ ਸੋਚਣ। ਦੱਸਿਆ ਹੈ ਕਿ ਗ੍ਰੰਥੀ ਸਿੰਘ ਜਿਹੜਾ ਡੋਲਣੀ ਫੜ ਕੇ ਘਰ ਘਰ ਫਿਰਦਾ ਹੈ, ਮੰਗਤੇ ਵਾਲੇ ਹੈ, ਗੱਲ ਠੀਕ ਹੈ, ਪਰ ਕਈ ਤੇ ਵੀ ਐਸੇ ਵੀ ਹੈ ਜੀਵ ਨੇ ਜਿਹੜੇ ਘਰ ਗਏ ਗ੍ਰੰਥੀ ਨੂੰ ਕਹਿਣਗੇ ਜੀ ਦੋ ਪ੍ਰਾਹੁਣੇ ਆ ਗਏ ਨੇ, ਦੁੱਧ ਨਹੀਂ ਬਾਬਾ ਜੀ ਮੁੜ ਜਾਓ, ਮੁੜ ਦਿੰਦੇ ਨੇ। ਇੱਥੋਂ ਤੱਕ ਵੀ ਹੋ ਚੱਲਿਆ ਹੈ। ਇਸ ਵਾਸਤੇ ਜਿਸ ਤਰ੍ਹਾਂ ਇਸ ਨਗਰ ਨੇ ਇਹ ਉਪਰਾਲਾ ਕੀਤਾ ਹੈ, ਜੇ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਉਪਰਾਲਾ ਕਰਨ।
ਆਗਿਆ ਭਈ, ਆਗਿਆ ਭਈ, ਤਬੇ ਚਲਾਇਓ ਪੰਥ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ। ਬੋਲੇ ਸੋ ਨਿਹਾਲ।
ਅਸੀਂ ਇਸ ਇਲਾਕੇ ਵਿੱਚ ਮੈਨੂੰ 50 ਸਾਲ ਹੋ ਗਏ ਨੇ ਅਖੰਡ ਪਾਠ ਕਰਦਿਆਂ ਨੂੰ, ਪਰ ਪਹਿਲੀ ਵਾਰ ਇਸ ਪਿੰਡ ਬਾਬਾ ਸਾਰੀ ਮੱਲ ਦੇ ਅਸਥਾਨ ਤੇ ਜੋ ਪ੍ਰਬੰਧਕ ਕਮੇਟੀ ਸੰਗਤ ਨੇ ਰਲ ਮਿਲ ਕੇ ਉਪਰਾਲਾ ਕੀਤਾ ਹੈ, ਸ਼ਲਾਘਾਯੋਗ ਹੈ ਬਹੁਤ ਜ਼ਿਆਦਾ ਜੀ। ਨਾਲ ਹੀ ਇਹਨਾਂ ਨੇ ਦੱਸਿਆ ਹੈ ਕਿ ਗ੍ਰੰਥੀ ਸਿੰਘ ਜਿਹੜਾ ਡੋਲਣੀ ਫੜ ਕੇ ਘਰ ਘਰ ਫਿਰਦਾ ਹੈ, ਮੰਗਤੇ ਵਾਲੇ ਹੈ, ਗੱਲ ਠੀਕ ਹੈ, ਪਰ ਕਈ ਤੇ ਵੀ ਐਸੇ ਵੀ ਹੈ ਜੀਵ ਨੇ ਜਿਹੜੇ ਘਰ ਗਏ ਗ੍ਰੰਥੀ ਨੂੰ ਕਹਿਣਗੇ ਜੀ ਦੋ ਪ੍ਰਾਹੁਣੇ ਆ ਗਏ ਨੇ, ਅੱਜ ਦੁੱਧ ਨਹੀਂ ਬਾਬਾ ਜੀ ਮੁੜ ਜਾਓ, ਮੁੜ ਦਿੰਦੇ ਨੇ। ਇੱਥੋਂ ਤੱਕ ਵੀ ਹੋ ਚੱਲਿਆ ਹੈ। ਇਸ ਵਾਸਤੇ ਜਿਸ ਤਰ੍ਹਾਂ ਨਗਰ ਨੇ ਇਹ ਉਪਰਾਲਾ ਕੀਤਾ ਹੈ, ਜੇ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਉਪਰਾਲਾ ਕਰਨ ਤੇ ਗ੍ਰੰਥੀ ਸਿੰਘ ਦਾ ਜਿਹੜਾ ਜੀਵਨ ਹੈ, ਉਹਨਾਂ ਦੇ ਜਿਹੜੇ ਬੱਚੇ ਨੇ ਕੋਈ ਚੰਗੇ ਸਕੂਲਾਂ 'ਚ ਪੜ੍ਹ ਸਕਣਗੇ, ਕਿਉਂਕਿ ਗ੍ਰੰਥੀ ਸਿੰਘ ਨੂੰ ਕਈਆਂ ਪਿੰਡਾਂ ਵਿੱਚ ਛੋਟੇ ਛੋਟੇ 10-10 ਘਰਾਂ 'ਚ ਗੁਰਦੁਆਰੇ ਬਣ ਗਏ ਨੇ, ਜਿੱਥੇ ਗ੍ਰੰਥੀ ਦਾ ਉਪਰਾਲਾ ਜਿਹੜਾ ਕਿ ਜੀਵਨਾ ਬੜਾ ਔਖਾ ਹੋਇਆ ਹੈ। ਨਾ ਉਹ ਚੰਗਾ ਬੱਚੇ ਪੜ੍ਹਾ ਸਕਦਾ ਕਿਸੇ ਸਕੂਲ ਵਿੱਚ, ਨਾ ਉਹ ਚੰਗੀ ਕੋਈ ਕਾਰ ਲੈ ਸਕਦਾ, ਨਾ ਕੋਈ ਮੋਟਰਸਾਈਕਲ ਲੈ ਸਕਦਾ, ਆਪਣਾ ਗੁਜ਼ਾਰਾ ਕਰਦਾ ਹੈ। ਇਸ ਵਾਸਤੇ ਇਹ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ, ਸ਼੍ਰੋਮਣੀ ਕਮੇਟੀ ਨੂੰ ਵੀ ਗ੍ਰੰਥੀ ਸਿੰਘਾਂ ਵਾਸਤੇ ਕੋਈ ਸੋਚਣ। ਬਾਕੀ ਜਿਸ ਤਰ੍ਹਾਂ ਕੋਈ ਹੋਰ ਜਥੇਬੰਦੀਆਂ ਨੇ ਉਹਨਾਂ ਬਾਰੇ ਸੋਚਦੇ ਨੇ, ਗ੍ਰੰਥੀ ਸਿੰਘਾਂ ਵਾਸਤੇ ਕੋਈ ਸੋਚ ਨਹੀਂ। ਸਾਧ ਸਿੰਘ ਦੀ 3 ਦਿਨ ਲੱਗਦੇ ਨੇ, ਰਾਤ ਦਿਨ, ਤੇ 1200 ਰੁਪਈਆ ਮਿਲਿਆ, 1000 ਮਿਲਿਆ, ਇਹ ਤੁਸੀਂ ਹਿਸਾਬ ਲਾ ਲਓ ਵੀ ਇਹਦੇ ਨਾਲ ਗ੍ਰੰਥੀ ਸਿੰਘ ਕਿਵੇਂ ਉਪਜੀਵਨਾ ਕਰ ਸਕਦਾ, ਆਪਣੇ ਬੱਚਿਆਂ ਨੂੰ ਪਾਲ ਸਕਦਾ ਹੈ ਜਾਂ ਪੜ੍ਹਾ ਸਕਦਾ ਹੈ। ਇਸ ਵਾਸਤੇ ਜਿਵੇਂ ਇਸ ਨਗਰ ਨੇ ਉਪਰਾਲਾ ਕੀਤਾ ਹੈ, ਜੇ ਸਾਰੇ ਨਗਰ ਇਸ ਤਰ੍ਹਾਂ ਉਪਰਾਲਾ ਕਰਨ ਤੇ ਗ੍ਰੰਥੀ ਦਾ ਜੀਵਨਾ ਚੰਗਾ ਬਣ ਸਕਦਾ ਹੈ। ਇੰਨੀਆਂ ਕੁ ਬੇਨਤੀਆਂ ਨੇ। ਇਸ ਨਗਰ ਦਾ, ਇਸ ਸੰਗਤ ਦਾ ਅਸੀਂ ਦਿਲੋਂ ਧੰਨਵਾਦ ਕਰਨੇ ਹਾਂ ਜਿਨ੍ਹਾਂ ਨੇ ਗ੍ਰੰਥੀਆਂ ਦਾ ਮਾਣ ਸਤਿਕਾਰ ਕੀਤਾ ਹੈ। ਇਸ ਤਰ੍ਹਾਂ ਹੋਣਾ ਵੀ ਚਾਹੀਦਾ ਹੈ। ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਬਾਣੇ 'ਚ ਰਹੀਏ ਅਸੀਂ। ਜੇ ਅਸੀਂ ਗ੍ਰੰਥੀ ਸਿੰਘ ਹਾਂ, ਕੋਈ ਪੁਲਿਸ ਵਾਲਾ ਆਉਂਦਾ ਹੈ, ਉਹਦੀ ਵਰਦੀ ਤੇ ਅਸੀਂ ਕਹਾਂਗੇ ਪੁਲਿਸ ਵਾਲਾ ਹੈ। ਜੇ ਸਾਡੀ ਵਰਦੀ ਨਹੀਂ ਗੀ ਤੇ ਸਾਨੂੰ ਗ੍ਰੰਥੀ ਸਿੰਘ ਬਾਬਾ ਜੀ ਕਹਿੰਦੇ ਨੇ, ਪਰ ਸਾਨੂੰ ਸ਼ਰਮ ਹੋਣੀ ਚਾਹੀਦੀ। ਸਾਡਾ ਵੀ ਬਾਣਾ ਗ੍ਰੰਥੀਆਂ ਵਾਲਾ ਹੋਣਾ ਚਾਹੀਦਾ ਹੈ, ਨਿਤਨੇਮ ਹੋਣਾ ਚਾਹੀਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਮਾਣ ਸਤਿਕਾਰ ਕਰਨਾ ਸਾਡਾ ਵਾਸਤੇ, ਕਰਾਉਣਾ ਵੀ ਸਾਡੇ ਵਾਸਤੇ। ਉਪਦੇਸ਼ ਦਈਏ ਸੰਗਤਾਂ ਨੂੰ, ਤਾਂ ਕਿ ਜਿਹੜੀਆਂ ਸੰਗਤਾਂ ਨੇ ਲੱਗਣ ਗ੍ਰੰਥੀ ਜਿਹੜਾ ਹੈ ਇਹ ਉਪਦੇਸ਼ ਦੇਵੇ ਤੇ ਸੰਗਤਾਂ ਇਸ ਵਾਸਤੇ ਤੁਰ ਸਕਦੀਆਂ ਨੇ। ਕਈ ਮੇਰੇ ਵਰਗੇ ਗ੍ਰੰਥੀ ਤੇ ਐਸੇ ਆਏ ਨੇ, ਸਾਧ ਸੰਗਤ ਜੀ ਆਏ ਕੁਛ ਉਹਨਾਂ ਨੂੰ ਬੋਲਣਾ ਨਹੀਂ ਆਉਂਦਾ, ਬਸ ਕੱਲਾ ਬਸ ਨਿਤਨੇਮ ਕੀਤਾ ਤੇ ਘਰ ਨੂੰ ਗਿਆ, ਕਿਸੇ ਨੂੰ ਉਪਦੇਸ਼ ਨਹੀਂ ਦੇ ਸਕਦੇ। ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੈ, ਕੋਈ ਪੜ੍ਹਨ ਲਿਖਣ, ਉਪਦੇਸ਼ ਦੇਣ ਸੰਗਤਾਂ ਨੂੰ, ਤਾਂ ਕਿ ਸੰਗਤ ਮਗਰ ਲੱਗੇ, ਤਾਂ ਕਿ ਸਾਡਾ ਜਿਹੜਾ ਜੀਵਨ ਚੰਗਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।